ਵੀ ਅੱਜ ਹਾਜ਼ਰੀ ਲੱਗੀ ਹੈ, ਉੱਥੇ ਵੀ ਮੇਲਾ ਸੀ ਅੱਜ ਜ਼ਿਲ੍ਹੇ ਬਠਿੰਡੇ ਦੇ ਵਿੱਚ। ਭਾਈ ਮੀਤ ਹੇਰ ਵੀ ਪੁੱਜੇ ਹੈ, Bhagwant Mann ਮੈਂਬਰ ਆਫ parliament ਹਲਕਾ ਸੰਗਰੂਰ ਵਿਸ਼ੇਸ਼ ਤੌਰ ਤੇ ਪੁੱਜੇ ਹੋਏ ਹੈ। ਤੇ ਜਿੰਨੇ ਵੀ aam aadmi party ਦੀ ਕਰੀਮ ਪੁੱਜੀ ਹੈ, ਮੀਤ ਹੇਰ ਬਾਈ ਕਹਿੰਦੇ ਕ੍ਰਿਕਟ ਵੀ ਖੇਡਦਾ ਰਿਹਾ ਸੁਖਦੀਪ ਹੋਰਾਂ ਦੇ ਨਾਲ। ਮਾਨਯੋਗ Bhagwant Mann ji, ਮੈਂਬਰ ਆਫ parliament ਹਲਕਾ ਸੰਗਰੂਰ, ਧੰਨਵਾਦ। ਪਹਿਲਾਂ ਜੰਡਾਂ ਦੇ ਵਿੱਚ ਸਾਡੇ ਇਲਾਕੇ ਦੇ ਵਿੱਚ ਵੀ ਮੀਤ ਹੇਰ ਜੀ ਬਹੁਤ ਵੱਡਾ ਧੰਨਵਾਦ ਹੈ।
ਨੌਜਵਾਨ
ਬਹੁਤ ਬੰਦੇ ਹੈ ਨਾਲ ਸਾਡਾ ਆਈਏ ਆ ਡਾਕਟਰ ਸਾਹਿਬ ਦਾ ਧੰਨਵਾਦ।
ਨੌਜਵਾਨ ਦਿਲਾਂ ਦੀ ਗੁਰਮੀਤ ਸਿੰਘ ਗੁਰਮੀਤ ਸਿੰਘ ਜੀ ਮੀਤ ਹੇਅਰ ਤੇ ਨਾਲ ਐਮਪੀ ਸੰਗਰੂਰ ਸਰਦਾਰ ਭਗਵੰਤ ਸਿੰਘ ਜੀ ਮਾਨ, ਉਹਨਾਂ ਦੇ ਨਾਲ ਸਾਡੇ ਜਾਗਰ ਸਾਹਿਬ ਤੇ ਸਮੁੱਚੀ ਪ੍ਰਬੰਧਕੀ ਕਮੇਟੀ ਤੇ ਨਗਰ ਪੰਚਾਇਤ, ਵੱਡਾ ਧੰਨਵਾਦ ਆ ਸਾਰੇ ਸੱਜਣਾ ਦਾ। ਤੇ ਖਿਡਾਰੀਆਂ ਦੇ ਨਾਲ ਜਾਣ ਪਹਿਚਾਣ ਇਸ ਵੇਲੇ ਕੀਤੀ ਜਾ ਰਹੀ ਹੈ, ਖਿਡਾਰੀਆਂ ਨੂੰ ਆਸ਼ੀਰਵਾਦ ਦਿੱਤਾ ਜਾ ਰਿਹਾ ਹੈ।
ਮੀਤ ਬਾਈ ਇਹ ਬਰਨਾਲੇ ਦੀ ਟੀਮ ਸੈਮੀ ਚ ਹੈ ਤੇ ਮੀਤ ਬਾਈ ਨੂੰ ਵੀ ਬੜਾ ਮਾਣ ਹੋਇਆ ਉਹਨੇ।
ਬਿਲਕੁਲ
ਇਹ ਬਰਨਾਲੇ ਦੀ ਟੀਮ ਸੈਮੀ ਖੇਡ ਰਹੀ ਹੈ, ਇਹ ਮਾਣ ਹੁੰਦਾ। ਗੁਰਮੀਤ ਸਿੰਘ ਜੀ ਮੀਤ ਹੇਅਰ, ਭਗਵੰਤ ਸਿੰਘ ਜੀ ਮਾਨ,
ਵੱਡੀ ਜਿਹੜੇ ਵੱਡੀ ਲੀਡ ਦੇ ਨਾਲ ਇਸ ਹਲਕੇ ਤੋਂ ਜਿੱਤ ਪ੍ਰਾਪਤ ਕੀਤੀ ਹੈ ਗੁਰਮੀਤ ਸਿੰਘ ਜੀ ਮੀਤ ਹੇਅਰ, ਮੇਰੇ ਵੀਰੋ, aam aadmi party ਦੀ ਵੱਡੀ ਜਿਹੜੀ ਲੀਡਰਸ਼ਿਪ ਦੇ ਵਿੱਚ ਵੱਡਾ ਨਾਮ।
ਹਾਂਜੀ, ਇੱਕ ਮਿੰਟ ਜੀ, ਧੰਨਵਾਦ ਬਹੁਤ ਬਹੁਤ। ਔਰ ਕਾਂਗਰਸ ਪਾਰਟੀ ਤੋਂ ਮਾਨਯੋਗ ਕੁਲਦੀਪ ਕੁਮਾਰ ਜੀ ਗੋਲੀ ਐਮਸੀ ਸਾਹਿਬ ਔਰ ਉਹਨਾਂ ਦੇ ਨਾਲ ਬਾਈ ਲਾਲੀ ਧਨੌਲਾ ਜੀ ਵਪਾਰ ਮੰਡਲ ਦੇ ਪ੍ਰਧਾਨ ਔਰ ਬਾਈ ਸ਼ਮਸ਼ੇਰ ਸਿੰਘ ਜੀ ਡਿਪਟੀ ਪ੍ਰਧਾਨ ਜੀ, ਜੀ ਆਇਆਂ, ਕੋਟਨ ਕੋਟ ਜੀ ਆਇਆਂ, ਤੁਹਾਡੇ ਲਈ ਬਹੁਤ ਬਹੁਤ ਧੰਨਵਾਦ।
ਹੁਣ ਮਾਈਕ ਦੇ ਲੱਗਿਆ ਵੀ ਅਸੀਂ ਭਗਵੰਤ ਸਿੰਘ ਜੀ ਮਾਨ ਨੂੰ ਬਾਈ ਜੀ ਤਾਂ ਨਾ ਮਾਈਕ ਥੋੜਾ ਬੰਦ ਰੱਖੀਏ, ਬੜੀ ਮਿਹਰਬਾਨੀ ਹੋਵੇਗੀ।
ਹੈਲੋ, ਸਭ ਤੋਂ ਪਹਿਲਾਂ ਮੈਂ ਸ਼ੇਰੇ punjab ਯੂਥ ਕਲੱਬ ਦਾਨਗੜ੍ਹ ਵੱਲੋਂ ਅੱਜ ਦੇ ਇਸ ਅਮਰ ਸ਼ਹੀਦ ਬ੍ਰਿਗੇਡੀਅਰ ਬਲਵਿੰਦਰ ਸਿੰਘ ਜੀ ਸ਼ੇਰਗਿੱਲ ਯਾਦਗਾਰੀ ਜਿਹੜਾ ਟੂਰਨਾਮੈਂਟ ਹੈ ਉਹਦੇ ਲਈ ਵਧਾਈ ਦੇਣੀ ਚਾਹੁੰਦਾ ਔਰ ਉਹਨਾਂ ਦਾ ਧੰਨਵਾਦ ਵੀ ਕਰਦਾ ਕਿ ਉਹਨਾਂ ਨੇ ਐਮਐਲਏ ਮੀਤ ਹੇਅਰ ਜੀ ਉੱਤੇ ਮੈਨੂੰ ਬੁਲਾ ਕੇ ਮਾਨ ਸਨਮਾਨ ਦਿੱਤਾ। ਇੱਥੇ ਬਹੁਤ ਸਾਰੀਆਂ ਉੱਘੀਆਂ ਸ਼ਖਸੀਅਤਾਂ ਜਿਹੜੀਆਂ ਇਸ ਪਿੰਡ ਨਾਲ ਸੰਬੰਧ ਰੱਖਦੀਆਂ ਨੇ। ਸੋ ਮੈਂ ਸਾਰਿਆਂ ਨੂੰ ਜਿਹੜੇ ਕਬੱਡੀ ਨੂੰ ਪਿਆਰ ਕਰਨ ਵਾਲੇ ਜਿੰਨੇ ਵੀ ਲੋਕ ਇੱਥੇ ਪਹੁੰਚੇ ਨੇ ਬਹੁਤ ਖੂਬਸੂਰਤ ਸਟੇਡੀਅਮ ਦੇ ਵਿੱਚ, ਮੈਂ ਉਹਨਾਂ ਨੂੰ ਵੀ ਵਧਾਈ ਦੇਣੀ ਚਾਹੁੰਦਾ ਕਿਉਂਕਿ ਇਹ ਗਰਾਊਂਡ ਸਭ ਦਾ ਸਾਂਝਾ ਪਵਿੱਤਰ ਗਰਾਊਂਡ ਹੈ।
ਤੇ ਮੈਂ ਇੱਥੇ ਕੋਈ ਰਾਜਨੀਤਿਕ ਗੱਲ ਨਹੀਂ ਕਰਨੀ, ਕਿਉਂਕਿ ਸਾਰੀਆਂ ਪਾਰਟੀਆਂ ਦੇ ਸਮਰਥਕ ਕਲੱਬ ਦੇ ਮੈਂਬਰ ਵੀ ਨੇ, ਸਾਰੀਆਂ ਪਾਰਟੀਆਂ ਦੇ ਸਮਰਥਕ ਜਿਹੜੇ ਨੇ ਉਹ ਇੱਥੇ ਮੌਜੂਦ ਵੀ ਨੇ। ਸੋ ਰਾਜਨੀਤੀ ਵਾਸਤੇ ਕਦੇ ਫੇਰ ਕੋਈ ਹੋਰ ਮੰਚ ਲਾ ਲਾਂਗੇ। ਸੋ ਮੈਂ ਬਹੁਤ ਬਹੁਤ ਵਧਾਈ ਦੇਣੀ ਚਾਹੁੰਦਾ। ਸਭ ਤੋਂ ਪਹਿਲਾਂ ਤਾਂ ਮੈਂ ਇੱਕ ਤਾੜੀ ਆਹ ਮੁੰਡਿਆਂ ਲਈ ਚਾਹੁੰਦਾ ਜਿਨ੍ਹਾਂ ਨੇ ਜਿਨ੍ਹਾਂ ਦੀ ਭੂਰੀ ਤੇ ਇਕੱਠ ਹੈ, ਜਿਹੜੇ ਕਬੱਡੀ ਵਾਲੇ ਨੇ। ਇੱਕ ਜ਼ੋਰਦਾਰ ਤਾੜੀ ਜਿਹੜੀ ਹੈ ਇਹਨਾਂ ਪਲੇਅਰਾਂ ਦੇ ਨਾਂ ਤੇ, ਜਿਨ੍ਹਾਂ ਨੇ ਜੌਹਰ ਦਿਖਾਉਣੇ ਨੇ ਆਪਣੀ ਗੇਮ ਦੇ, ਆਪਣੀ ਖੇਡ ਦੇ। ਔਰ ਦਾਨਗੜ੍ਹ ਪਿੰਡ ਜਿਹੜਾ ਇਨਕਲਾਬੀ ਲੋਕਾਂ ਦਾ, ਅਗਾਂਹ ਵਧੂ ਸੋਚ ਵਾਲੇ ਔਰ ਪੜ੍ਹੇ ਲਿਖੇ ਲੋਕਾਂ ਦਾ, ਸੂਝਵਾਨ ਲੋਕਾਂ ਦਾ ਪਿੰਡ ਹੈ। ਸੋ ਵੀਰੋ, ਐਮਐਲਏ ਸਾਹਿਬ ਨੇ ਮੈਨੂੰ ਹੁਕਮ ਕੀਤਾ, ਤੁਹਾਡੇ ਪਿੰਡ ਦਾ ਕਲੱਬ ਵਾਲੇ ਮੈਨੂੰ ਮਿਲੇ ਵੀ ਸੀ, ਸੁਖਦੀਪ ਹੋਰੀ ਔਰ ਸਰਪੰਚ ਸਾਹਿਬ ਮੇਰੇ ਨਾਲ ਖੜੇ। ਸੋ ਜਿੰਨੀਆਂ ਵੀ ਪਿੰਡ ਦੀਆਂ, ਕਿਉਂਕਿ ਮੈਂ ਨੁਮਾਇੰਦਾ ਚੁਣਿਆ ਹੋਇਆ ਤੁਹਾਡਾ, ਜਿੰਨੀਆਂ ਵੀ ਮੰਗਾਂ ਨੇ ਖਾਸ ਤੌਰ ਤੇ school ਨਾਲ ਸੰਬੰਧਿਤ ਨੇ, ਕਿ school ਦੇ ਵਿੱਚ ਬੈਠਣ ਵਾਸਤੇ ਬੈਂਚ ਤੇ school ਦੇ ਵਿੱਚ ਜਿਹੜਾ ਆਰ ਓ ਸਿਸਟਮ ਪਾਣੀ ਪੀਣ ਵਾਲਾ, ਉਹਦੀ ਮੰਗ ਕੀਤੀ ਗਈ ਹੈ। ਤੇ ਮੈਂ ਕਿਉਂਕਿ ਦਸ ਕੁ ਦਿਨਾਂ ਦੇ ਵਿੱਚ ਵਿੱਚ ਚੋਣ ਜਾਬਤਾ ਲੱਗ ਜੂਗਾ, ਦਸ ਦਿਨਾਂ ਦੇ ਵਿੱਚ ਵਿੱਚ ਚੋਣ ਜਾਬਤਾ ਲੱਗੂ, ਤਾਂ ਉਹ ਤੋਂ ਪਹਿਲਾਂ ਪਹਿਲਾਂ ਆਰ ਓ ਤੇ ਵਾਟਰ ਕੂਲਰ ਤੁਹਾਡੇ school ਦੇ ਵਿੱਚ ਆ ਜਾਊਗਾ ਬੱਚਿਆਂ ਦੇ ਪੀਣ ਵਾਸਤੇ ਸ਼ੁੱਧ ਪਾਣੀ।
ਜ਼ੋਰਦਾਰ ਤਾੜੀਆਂ ਵੀ ਜ਼ੋਰਦਾਰ।
ਇੱਕ ਹੋਰ ਖੁਸ਼ਖਬਰੀ ਦੇਣੀ ਚਾਹੁੰਦਾ, ਤੁਹਾਡੀ ਜਿਹੜੀ ਸੜਕ ਹੈ, ਬੜਾ ਪੁਰਾਣਾ ਬੜਾ ਪੁਰਾਣਾ ਮਸਲਾ ਜਿਹੜਾ ਇਹ ਅੜਿਆ ਪਿਆ ਸੀ, ਉਹ ਪਾਸ ਹੋ ਗਈ ਤੇ ਉਹਦਾ ਕੰਮ ਜਿਹੜਾ ਟੈਂਡਰ ਜਦੋਂ ਮੇਰੇ ਨਾਲ ਗਏ ਸੀ ਮੁੰਡੇ, ਉਦੋਂ ਅਫਸਰਾਂ ਨੇ ਸਾਰਾ ਦੱਸਿਆ ਹੀ ਹੈ, ਤੇ ਉਹ ਟੈਂਡਰ ਪਾਸ ਹੋ ਗਿਆ ਤੇ ਉਹਨੂੰ ਹੁਣ ਕੋਈ ਉਹਦੇ 'ਚ ਕੋਈ ਰਾਜਨੀਤਿਕ ਅੜਚਣ ਜਾਂ ਕੋਈ ਇਦਾਂ ਦਾ ਨਹੀਂ ਕੋਈ ਦਿੱਕਤ ਆਉਣੀ। ਸੋ ਸੜਕ ਵੀ ਤੁਹਾਡੀ ਜਿਹੜੀ ਹੈ ਉਹ ਪਾਸ ਹੋ ਗਈ। ਬਾਕੀ ਮੈਂ ਪਿੰਡ ਵਾਲਿਆਂ ਨੂੰ ਕਿਹਾ ਕਿ ਬਹੁਤ ਵਧੀਆ ਕਲੱਬ ਵਾਲੇ ਮੁੰਡੇ ਤੇ ਪੰਚਾਇਤ ਜਿਹੜੀ ਨਵੀਂ ਚੁਣੀ ਆ, ਵਧਾਈ ਵੀ ਦੇਣੀ ਚਾਹੁੰਦਾ ਸਰਪੰਚ ਸਾਹਿਬ ਨੂੰ, ਔਰ ਨਾਲ ਇੱਕ ਸਲਾਹ ਵੀ ਹੈ ਕਿ ਪਿੰਡ ਦਾ ਸਰਪੰਚ ਬਣ ਕੇ ਰਹੋ, ਕਿਸੇ ਪਾਰਟੀ ਦਾ ਨਾ ਬਣਿਓ, ਵੋਟਾਂ ਵੇਲੇ ਜਿਹਦੇ ਨਾਲ ਮਰਜ਼ੀ ਹੋ ਜਾ ਕਰੋ, ਪਰ ਪਿੰਡ ਦੇ ਸਾਂਝੇ ਕੰਮਾਂ ਵਾਸਤੇ ਜਿਹੜਾ ਉਹ ਪਿੰਡ ਦੇ ਸਰਪੰਚ ਦੇ ਤੌਰ ਤੇ ਆਪਣੀ ਡਿਊਟੀ ਨਿਭਾਓ। ਸੋ ਇੱਥੇ ਬਾਕੀ ਪਾਰਟੀਆਂ ਦੇ ਨੁਮਾਇੰਦੇ ਵੀ ਆਉਣਗੇ, ਬੋਲਣਗੇ, ਸੁਣੋ ਸਭ ਦੀ, ਕਰੋ ਮਨ ਦੀ। ਸੋ ਬਾਕੀ ਫੈਸਲਾ ਤੁਸੀਂ ਕਰਨਾ ਹੈ। ਤੁਹਾਡਾ ਨੌਜਵਾਨ ਐਮਐਲਏ ਮੀਤ ਮੀਤ ਹੇਅਰ, ਔਰ ਇਹੋ ਜਿਹਾ ਐਮਐਲਏ ਹੈ ਜਿਹਨੂੰ ਬਾਂਹ ਫੜ ਕੇ ਤੁਸੀਂ ਕਿਧਰੇ ਵੀ ਲੈ ਜਾਂਦੇ ਹੋ, ਕੋਈ ਮੋਢਾ ਫੜ ਕੇ ਕਹਿੰਦਾ ਮੀਤ ਭਾਈ ਉਰੇ ਆਈ। ਨਹੀਂ, ਅੱਜ ਕੱਲ ਉਹ ਜਿਹੜੇ ਗਨਮੈਨ ਵਾਲੇ ਲੀਡਰ ਉਹਨਾਂ ਨੂੰ ਐ ਕਹਿ ਨਹੀਂ ਸਕਦੇ ਵੀ ਇਹ ਉਰੇ ਆਈ, ਉਹ ਉਹ ਤਾਂ ਨਹੀਂ ਆਉਂਦੇ, ਪੁਲਿਸ ਵਾਲੇ ਆਉਂਦੇ ਵੀ ਤੂੰ ਆ ਪਹਿਲਾਂ ਇੱਧਰ। ਸੋ ਅਸੀਂ ਉਹ ਨਹੀਂ ਹੈਗੇ, ਅਸੀਂ ਤਾਂ ਤੁਹਾਡੇ ਨਾਲ ਦੇ ਆ, ਤੁਹਾਡੇ ਵਰਗੇ ਆ। ਇਹਨਾਂ ਗਰਾਊਂਡਾਂ 'ਚ ਅਸੀਂ ਵੀ ਕੱਲੀ ਪਾਈ ਹੋਈ ਹੈ, ਅਸੀਂ ਵੀ ਵਲੰਟੀਅਰ ਦੇ ਤੌਰ ਤੇ ਬਹੁਤ ਜਿਹੜੇ ਲੰਗਰ ਕਮੇਟੀ 'ਚ ਜਾਂ ਕੰਡਾ ਕਮੇਟੀ 'ਚ ਬਹੁਤ ਸਾਰੀਆਂ ਕਮੇਟੀਆਂ ਸਾਡੀ ਵੀ ਡਿਊਟੀ ਲੱਗਦੀ ਰਹੀ ਹੈ। ਸੋ ਪਿੰਡਾਂ ਵਾਲੇ ਆਪਣੀਆਂ ਪੱਤੜਾਂ ਸਾਂਝੀਆਂ ਨੇ, ਆਪਣੀਆਂ ਦਾਤੀਆਂ ਕਈਆਂ ਦੀ ਸਾਂਝ ਹੈ, ਰਿਸ਼ਤੇਦਾਰੀਆਂ ਨੇ ਇੱਕ ਦੂਜੇ ਨਾਲ ਪਿੰਡਾਂ 'ਚ। ਸੋ ਅੱਜ ਪੰਜਾਬ ਥੋੜਾ ਜਿਹਾ ਸੰਕਟ ਦੇ ਵਿੱਚ ਹੈ, ਖੇਤੀ ਸੰਕਟ 'ਚ ਹੈ, ਭਾਅ ਨਹੀਂ ਮਿਲ ਰਹੇ ਫਸਲਾਂ ਦੇ। ਅੱਜ ਜਵਾਨੀ ਫਰਸਟ੍ਰੇਸ਼ਨ ਦਾ ਸ਼ਿਕਾਰ ਹੋ ਕੇ ਬਾਹਰਲੇ ਮੁਲਕਾਂ ਨੂੰ ਜਾ ਰਹੀ ਹੈ ਜਾਂ ਨਸ਼ਿਆਂ ਦਾ ਰੁਝਾਨ ਵਧ ਰਿਹਾ ਜਿਹੜਾ ਡਰੱਗਸ ਦਾ। ਪਰ ਆਹ ਮੁੰਡੇ ਜਿਹੜੇ ਕਬੱਡੀ ਅੱਜ ਤੁਹਾਡੇ ਸਾਹਮਣੇ ਖੇਡਣਗੇ, ਇਹਨਾਂ ਨੇ ਚਿੱਕੜ ਦੇ ਵਿੱਚ ਗੁਲਾਬ ਉਗਾ ਰੱਖਿਆ। ਇਹਨਾਂ ਨੇ ਇਹ ਗੱਲ ਦੀ ਉਮੀਦ ਜਿਹੜੀ ਹੈ ਜਗਾ ਰੱਖੀ ਹੈ, ਦੀਵਾ ਜਗਾਇਆ ਹੋਇਆ ਕਿ ਇਸ ਦਲਦਲ ਦੇ ਵਿੱਚ ਵੀ ਇਸ ਤਰ੍ਹਾਂ ਦੇ ਸਰੀਰ ਕਮਾ ਕੇ ਰੱਖੇ ਜਾ ਸਕਦੇ ਨੇ, ਜੇ ਤੁਹਾਡੇ ਦਿਲ ਦੇ ਵਿੱਚ ਪ੍ਰੇਰਨਾ ਹੋਵੇ, ਤੁਹਾਡੇ ਦਿਲ ਦੇ ਵਿੱਚ ਇੱਛਾ ਹੋਵੇ। ਛੋਟੇ ਬੱਚੇ ਅੱਜ ਇਹਨਾਂ ਮੁੰਡਿਆਂ ਨੂੰ ਦੇਖ ਕੇ ਕਬੱਡੀ ਖੇਡਦੇ, ਉਹ ਆਪਣੇ ਦਿਲ ਦੇ ਵਿੱਚ ਚਿਣਗਾਂ ਜਗਾਉਣਗੇ ਕਿ ਮੈਂ ਵੀ ਮੈਂ ਵੀ ਰੂੜੇ ਕੇ ਕਲਾਂ ਵਾਲੇ ਰੇਡਰ ਵਾਂਗੂ ਜਦੋਂ ਨੰਬਰ ਲੈ ਕੇ ਜਾਇਆ ਕਰੂੰਗਾ ਤਾਂ ਢੇਰੀ ਕੋਲੇ ਜਾ ਕੇ ਭੰਗੜਾ ਪਾਉਂਗਾ। ਕੋਈ ਬੱਚੇ ਸੋਚਣਗੇ ਮੈਂ ਵੀ ਮੰਡੀ ਕਲਾਂ ਵਾਲਾ ਜਿਹੜਾ ਸਟਾਪਰ ਸੀ ਉਹਦੇ ਵਾਂਗੂ ਇੱਕ ਗੁੱਟ ਫੜ ਕੇ ਐਸੀ ਕੈਂਚੀ ਲਾਉਂਗਾ ਕਿ ਜਿੰਨੇ ਚਿਰ ਵਿਸਲ ਨਹੀਂ ਵੱਜਦੀ ਕੈਂਚੀ ਜਿਹੜੀ ਹੈ ਛੱਡਣੀ ਨਹੀਂ। ਕਿਉਂਕਿ ਇਹ ਪਲੇਅਰ ਵੀ ਛੋਟੇ ਹੁੰਦੇ ਦੂਜੇ ਵੱਡੇ ਪਲੇਅਰਾਂ ਨੂੰ ਦੇਖ ਕੇ ਵੱਡੇ ਹੋਏ ਨੇ, ਚਿਣਗਾਂ ਲੱਗੀਆਂ ਨੇ, ਜੋਤ ਨਾਲ ਜੋਤ ਜਗਦੀ ਹੈ। ਉੱਤੋਂ ਸਾਡੇ ਸ਼ਹੀਦ ਜਿਹੜੇ ਬਾਰਡਰਾਂ ਤੇ ਸਾਡੀ ਰਾਖੀ ਕਰਦੇ ਆ, ਜਿਨ੍ਹਾਂ ਨੇ ਜਾਨਾਂ ਵਾਰੀਆਂ ਪਹਿਲਾਂ ਆਜ਼ਾਦੀ ਨੂੰ ਲੈਣ ਵਾਸਤੇ, ਹੁਣ ਉਸੇ ਆਜ਼ਾਦੀ ਨੂੰ ਕਾਇਮ ਰੱਖਣ ਵਾਸਤੇ ਅੱਜ ਵੀ ਸਾਡੇ ਸ਼ਹੀਦ ਜਿਹੜੇ ਨੇ ਉਹ ਉਹ ਸਾਡੇ ਲਈ ਪ੍ਰੇਰਨਾ ਦਾ ਸਰੋਤ ਨੇ। ਜਿਸ ਵੇਲੇ ਆਪਾਂ ਜਿਸ ਵੇਲੇ ਆਪਾਂ ਆਪਣੇ ਬੱਚਿਆਂ ਨਾਲ ਹੀਟਰ ਲਾ ਕੇ ਰਜਾਈਆਂ 'ਚ ਪਏ ਹੁੰਨੇ ਆ ਆਪਣੇ ਕਮਰਿਆਂ 'ਚ, ਉਸ ਵੇਲੇ ਸਾਡੇ ਫੌਜੀ ਜਵਾਨ ਜਿਹੜੇ ਨੇ ਉਹ ਮਾਈਨਸ ਪੰਜਾਹ ਡਿਗਰੀ ਟੈਂਪਰ ਟੈਂਪਰੇਚਰ 'ਚ ਬਰਫਾਂ 'ਚ ਪਹਾੜੀਆਂ 'ਚ ਸਾਡੀ ਰੱਖਿਆ ਕਰ ਰਹੇ ਹੁੰਦੇ ਨੇ। ਜਿਸ ਵੇਲੇ ਅਸੀਂ ਏਸੀ ਲਾ ਕੇ ਆਪਣੇ ਬੱਚਿਆਂ ਦਾ ਦੇ ਨਾਲ ਪਏ ਹੁੰਦੇ ਆ ਕਮਰਿਆਂ 'ਚ ਗਰਮੀਆਂ 'ਚ, ਤਾਂ ਸਾਡੇ ਜਿਹੜੇ ਫੌਜ, ਸਾਡੇ ਜਿਹੜੇ ਜਾਂਬਾਜ਼ ਜਵਾਨ ਨੇ ਉਹ ਜੈਸਲਮੇਰ ਦੇ ਗੰਗਾ ਨਗਰ ਦੇ ਟਿੱਬਿਆਂ 'ਚ ਪਲੱਸ ਪੰਜਾਹ ਡਿਗਰੀ ਟੈਂਪਰ ਟੈਂਪਰੇਚਰ ਦੀਆਂ ਲੋਆਂ ਦੇ ਵਿੱਚ ਸਾਡੀ ਰੱਖਿਆ ਕਰ ਰਹੇ ਹੁੰਦੇ ਆ। ਇੱਕ ਜ਼ੋਰਦਾਰ ਤਾੜੀ ਸਾਡੇ ਫੌਜੀ ਜਵਾਨਾਂ ਦੇ ਨਾਂ ਤੇ, ਸਾਡੀ ਫੌਜ ਦੇ ਨਾਂ ਤੇ, ਜਿਹਨਾਂ ਤੇ ਸਾਨੂੰ ਮਾਣ ਹੈ, ਸਾਨੂੰ ਪ੍ਰਾਊਡ ਹੈ। ਸੋ ਵੀਰੋ, ਆ ਖੇਡਾਂ, ਸਾਡਾ ਕਲਚਰ, ਸਾਡਾ ਵਿਰਸਾ, ਇਹ ਇਹ ਸਾਡਾ ਜਿਹੜਾ ਬਹੁਤ ਅਮੀਰ ਵਿਰਸਾ, ਇਹਨੂੰ ਸੰਭਾਲਣ ਦੀ ਲੋੜ ਹੈ। ਯੰਗ ਮੁੰਡੇ ਇਹ ਇੱਕ ਜ਼ਿੰਮੇਵਾਰੀ ਲੈ ਰਹੇ ਨੇ। ਹੈਗਾ ਇਹ ਬਹੁਤ ਵੈਸੇ ਗਾਲਾਂ ਖਾਣ ਵਾਲਾ ਕੰਮ ਹੈ ਟੂਰਨਾਮੈਂਟ ਕਰਾਉਣੇ। ਮੈਨੂੰ ਪਤਾ ਹੈ, ਅਸੀਂ ਕਲੱਬ ਦੇ ਵਿੱਚ ਰਹੇ ਹਾਂ, ਜਦੋਂ ਪੈਸੇ ਇਕੱਠੇ ਕਰਨ ਜਾਂਦੇ ਹੁੰਦੇ ਆ, ਪਹਿਲਾਂ ਤਾਂ ਲੱਗੇ ਹੁੰਦੇ ਆ, ਪੱਲਿਓਂ ਪੰਜ ਪੰਜ ਹਜ਼ਾਰ ਪੰਜ ਪੰਜ ਹਜ਼ਾਰ ਲਾਈ ਬੈਠੇ ਹੁੰਦੇ ਆ। ਜਦੋਂ ਪੈਸੇ ਇਕੱਠੇ ਕਰਨ ਜਾਂਦੇ ਆ, ਚਾਰ ਪੰਜ ਤਾਂ ਇੱਕ ਗਲੀ 'ਚ ਹੀ ਸੁਣਨਾ ਪੈਂਦਾ ਚਾਰ ਪੰਜ ਬੁੜੀਆਂ ਤੋਂ, ਪਹਿਲਾਂ ਵਾਲੇ ਖਾ ਗਏ ਹੋਣੇ ਭਾਈ, ਖਾਣ ਖੂਨ ਵਾਲੇ ਕਿੱਥੇ ਪੱਲਿਓਂ ਲੱਗਦੇ ਆ। ਸੋ ਇਹ ਤਾਂ ਘਰ ਫੂਕ ਤਮਾਸ਼ਾ ਦੇ ਦੇਖਣ ਦੀ ਗੱਲ ਹੈ, ਪਰ।